ਇਹ ਸਰ ਆਪਣੇ
ਉਹਦੇ ਨਾਲ ਬਾਉਂਡਰੀ ਜਾਂਦੀ ਹੈ, ਉਹਦੇ ਨਾਲ ਨਾਲ ਬਾਉਂਡਰੀ।
ਹਾਂਜੀ ਸਰ, ਵਾਲ ਸੀ ਸਰ। ਐਕਚੁਅਲੀ ਸਰ, ਐਸਟੀਮੇਟ ਵਗੈਰਾ ਤਿਆਰ ਹੋਇਆ ਸੀਗਾ।
ਮੈਂ ਇਹ ਪੁੱਛ ਰਿਹਾ ਆ, ਜਿਹੜੀ ਬਾਉਂਡਰੀ ਬਣੀ ਹੈ ਜੀ ਰਿਟੇਨਿੰਗ ਵਾਲ।
ਇਹ ਨਹੀਂ, ਤੇ ਇਹ ਸਾਰੇ ਹੀ ਡਿੱਗ ਗਿਆ ਇੱਥੋਂ?
ਹਾਂਜੀ, ਇਹ ਸਾਰਾ।
ਉਹ ਸਮਾਨ ਬਚ ਗਿਆ ਆਪਣਾ?
ਸਮਾਨ ਕੋ ਕੋਕ ਨੇ ਆਪਣੀ ਜਾਨ ਬਚ ਗਈ ਸਾਰਾ ਕੁਛ। ਆਹ, ਇਹ ਦੇਖ ਲਓ ਕੁਛ ਇਹ।
ਬਾਰਿਸ਼ ਨਾਲ ਡਿੱਗੇ ਨਾ, ਬਾਰਿਸ਼ਾਂ ਪੈਂਦੀ ਰਹੀਆਂ ਤੇ।
ਬਾਰਿਸ਼ਾਂ ਪਈ ਗਈ। ਤੇ ਤਰਪਾਲ ਮਿਲ ਗਈ ਹੈ?
ਤਰਪਾਲ ਨਹੀਂ ਮਿਲੀ।
ਕੁਝ ਵੀ ਨਹੀਂ ਮਿਲਿਆ। ਲੱਗੀ ਜੇ ਲੈ ਲਓ। ਠੀਕ। ਅਹ ਪਾਣੀ ਆ ਗਿਆ, ਤਰਪਾਲ ਮਿਲ ਗਈ?
ਤਰਪਾਲ ਵੀ ਮਿਲ ਗਈ।
ਚਲ ਇਹ ਵੀ ਕਰਾਂਗੇ ਕਰਾਂਗੇ।
ਲੈ ਉੱਪਰ ਤਾਂ ਉੱਚਾ ਕਮਰਾ ਥੋੜਾ, ਤਾਂ ਸਮਾਨ ਰੱਖਿਆ ਘਰ ਦਾ ਸਾਰਾ ਇੱਥੇ ਤੇ ਪਾਣੀ ਵੜ ਗਿਆ ਸਾਰਾ।
ਉਹ ਚੈੱਕ ਕਰ ਲਾਂਗੇ।
ਇੱਕ ਵਾਰੀ ਚੈੱਕ ਕਰੋ।
ਚੈੱਕ ਕਰਵਾ।
ਨਹੀਂ, ਟੂਟੀਆਂ ਟੂਟੀਆਂ ਵੀ ਖਰਾਬ ਹੋ ਗਈਆਂ ਵਿੱਚੋਂ, ਪੈਪਾਂ ਖਰਾਬ ਹੋ ਗਈਆਂ, ਨਾਲਾ ਪਾਣੀ।
ਉਹਦੀ ਲੈਂਟਰ ਵੀ ਝੁਕੇ ਨੇ।
ਤੁਹਾਡਾ ਕੀ ਹੋਇਆ ਘਰ ਦਾ?
ਇਹ ਪ੍ਰੋਬਲਮ ਹੈ ਕਿ ਕੰਧ ਨੂੰ ਆ ਚਾਹੀਦੀ ਹੈ।
ਅੱਛਾ।
ਹਾਂਜੀ।
ਉਹਦੇ ਨਾਲ ਇਹ ਪ੍ਰੋਬਲਮ ਹੈ, ਡਿੱਗਣ ਦਾ ਡਰ ਵਾ ਹੁਣ।
ਬਿਲਕੁਲ ਡਰ ਹੋ
ਕੰਧ ਪੈ ਗਿਆ, ਫਰਸ਼।
ਕੋਲ ਆਏ ਨੇ ਤੁਹਾਡੀਆਂ ਮੁਸ਼ਕਲਾਂ ਸਮਝਣ, ਤੁਹਾਡੀਆਂ ਕੀ ਹੜ੍ਹ ਦੇ ਨਾਲ ਤੁਹਾਡੇ ਨੁਕਸਾਨ ਹੋ ਸਕਦੇ ਨੇ। ਮੈਂ thanks ਕਰਦਾ, ਧੰਨਵਾਦ ਕਰਦਾ ਸਰ ਦਾ, ਜਿਨ੍ਹਾਂ ਨੇ ਸਪੈਸ਼ਲੀ ਟਾਈਮ ਕੱਢ ਕੇ ਗਾਲੜੀ ਵਿਖੇ ਅੱਜ ਆਏ ਨੇ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ, ਲੋਕਾਂ ਨੂੰ ਜਿਹੜੇ ਹੜ੍ਹ ਦੇ ਕਾਰਨ ਜੋ ਉਹਨਾਂ ਨੂੰ ਨੁਕਸਾਨ ਹੋਏ ਨੇ ਉਹਦੇ ਨਾਲ ਆਏ ਨੇ। ਇਹਦੇ ਨਾਲ ਨਾਲ ਸਾਡੇ ਅਦਿੱਤਿਆ ਜੀ, ਜਿਹੜੇ ਅਸਿਸਟੈਂਟ ਕਮਿਸ਼ਨਰ ਗੁਰਦਾਸਪੁਰ ਨੇ, ਸਾਡੇ ਪੀਸੀਐਸ ਅਫਸਰ ਕੁਲਦੀਪ ਚੰਦ ਜੀ ਤੇ ਤੁਹਾਡੇ ਸਰਪੰਚ ਸਾਹਿਬ, ਬੀਡੀਪੀਓ ਸਾਹਿਬਾਨ, ਸਾਰੇ ਅਫਸਰ ਆਏ ਨੇ। ਹੁਣ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਤੇ ਚਲੋ ਰਾਵੀ ਦੀ ਮਾਰ ਪਈ, ਸਾਡਾ ਨੁਕਸਾਨ ਹੋਇਆ, ਉਹ ਰੱਬ ਵੱਲੋਂ ਭੇਜੀ ਗਈ ਆਫਤ ਸੀਗੀ, ਜਿਹੜੀ ਰੱਬ ਨੇ ਹੀ ਸਾਨੂੰ ਬਚਾ ਲਿਆ ਕਿਸੇ ਤਰ੍ਹਾਂ ਦਾ। ਕਿ ਜੇ ਇੱਕ ਦੋ ਬੰਦੇ, ਜਿਹੜੇ ਵੀ ਬੀਬੀਆਂ ਭੈਣਾਂ, ਮੇਰੇ ਭਰਾ, ਜਿਨ੍ਹਾਂ ਨੂੰ ਵੀ ਕੋਈ ਮੁਸ਼ਕਲ ਹੈ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਤੁਸੀਂ ਜਾਣੂ ਕਰਵਾ ਸਕਦੇ ਹੋ ਸਰ ਨੂੰ, ਤਾਂ ਜੋ ਉਹਨਾਂ ਦੇ ਧਿਆਨ ਚ ਆਏ ਤੇ ਤੁਹਾਡੀਆਂ ਜੋ ਘਰਾਂ ਦੀਆਂ ਮੁਰੰਮਤ। ਕੀ ਕੀ ਕਿੱਦਾਂ ਆਇਆ ਪਾਣੀ?
ਮੈਂ ਇੱਕ ਮਿੰਟ ਲਵਾਂਗਾ। ਪਹਿਲਾਂ ਤਾਂ ਜੀ ਪਹਿਲਾਂ ਤਾਂ ਮੈਂ ਮਾਫੀ ਮੰਗਾਂਗਾ, ਮੈਂ ਉਹ ਦਰਿਆ ਪਾਰ ਚਲਾ ਗਿਆ ਸੀਗਾ। ਤੁਸੀਂ ਸਾਰੇ ਜਾਣਦੇ ਹੋ, ਉੱਥੇ ਤਾਂ ਆਣਾ ਜਾਣਾ ਵੀ ਮੁਸ਼ਕਿਲ ਹੋਇਆ ਪਿਆ ਲੋਕਾਂ ਦਾ। ਉਹਨਾਂ ਨੂੰ ਪਾਣੀ ਲਈ, ਰਾਸ਼ਨ ਲਈ ਸਾਰਾ ਕੀਤਾ ਸੀਗਾ। ਸੋ ਯਾਦਾਂ ਬਹੁਤ ਅੱਛੀਆਂ ਹੁੰਦੀਆਂ ਨੇ। ਲੋਕਾਂ ਨੇ ਬੜਾ ਸਾਥ ਦਿੱਤਾ ਸੀ ਉਸ ਵੇਲੇ ਤੇ ਹੁਣ ਵੇਲਾ ਹੈਗਾ ਹੈ ਕਿ ਅਸੀਂ ਵੀ ਜੋ ਲੋਕਾਂ ਨੂੰ ਦਿੱਕਤ ਆਈ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਕਿ ਕਿਵੇਂ ਆਪਾਂ ਉਸ ਦਿੱਕਤ ਨੂੰ ਘਟਾ ਸਕਦੇ ਹਾਂ। ਸੋ ਜਿਵੇਂ ਏਡੀਸੀ ਸਾਹਿਬ ਨੇ ਕਿਹਾ ਹੈਗਾ, ਗਵਰਨਮੈਂਟ ਦੀ ਉਹ ਅ, ਗੁਰਦਾਸਪੁਰ ਜ਼ਿਲ੍ਹੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਕਿ ਫਲੱਡਸ ਦੀ ਕਾਫੀ ਵੱਡੀ ਮਾਰ ਹੈਗੀ ਹੈ। ਹੁਣ ਅੱਜ ਮੈਂ ਦੀਨਾਨਗਰ ਤੇ ਇਸ ਦੁਰਾਂਗਲਾ ਇਹ ਵਾਲੇ ਪਿੰਡਾਂ ਦੇ ਅ, ਦੌਰੇ ਕਰ ਰਿਹਾ। ਦਰਿਆ ਤੋਂ ਪਾਰ ਵੀ ਹੋ ਕੇ ਆਇਆ ਹੈਗਾ। ਅੱਜ ਅ, ਉੱਜ ਤੋਂ ਪਾਰ ਗਏ ਹਾਂ ਪਿੰਡਾਂ ਵੱਲ। ਸੋ ਦਿੱਕਤ ਬਹੁਤ ਹੈ ਲੋਕਾਂ ਨੂੰ, ਲੇਕਿਨ ਅ, ਰਾਹਤ ਜਿਹੜੀ ਹੈ ਉਹ ਵੀ ਪਹੁੰਚ ਰਹੀ ਹੈ। ਜਿੱਥੇ ਕਿਤੇ ਉਹਨਾਂ ਨੇ ਕੋਈ ਹੋਰ ਚੀਜ਼ਾਂ ਦੀ ਮੰਗ ਕੀਤੀ, ਉਹ ਸਾਰੀਆਂ ਨੋਟ ਕਰ ਲਈਆਂ ਗਈਆਂ ਨੇ। ਪ੍ਰਸ਼ਾਸਨ ਪੂਰਾ ਸੁਚੇਤ ਹੈ, ਉਹ ਮੌਕੇ ਦੇ ਉੱਤੇ ਜਿਵੇਂ ਜਿਵੇਂ ਮੰਗ ਆ ਰਹੀ ਹੈ ਪਹੁੰਚਾ ਵੀ ਰਹੇ ਨੇ ਚੀਜ਼ਾਂ। ਐਨ ਡੀ ਆਰ ਐਫ ਦੀਆਂ ਜਿਹੜੀਆਂ ਬੋਟਸ ਨੇ, ਆਰਮੀ, ਬੀ ਐਸ ਐਫ, ਇਹ ਸਾਰੇ ਲੱਗੇ ਹੋਏ ਨੇ ਇਸ ਵੇਲੇ, ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ। ਸੋ ਮੈਂ ਤੇ ਇਹੀ ਕਵਾਂਗਾ ਕਿ ਆਫਤਾਂ ਬਹੁਤ ਆਫਤਾਂ ਬਹੁਤ ਵੱਡੀ ਆਈ ਹੈ, ਲੇਕਿਨ ਹੁਣ ਕੰਮ ਹੈਗਾ ਹੈ ਇਸ ਤੋਂ ਬਾਅਦ ਦੀਆਂ ਜਿਹੜੀਆਂ ਦਿੱਕਤਾਂ ਆਉਣੀਆਂ ਨੇ। ਪਾਣੀ ਖੜ੍ਹ ਗਿਆ ਹੈਗਾ, ਉਹਦੇ ਨਾਲ ਬਿਮਾਰੀਆਂ ਦਾ ਡਰ ਪੈਦਾ ਹੋ ਜਾਂਦਾ ਹੈ, ਪਸ਼ੂਆਂ ਦੇ ਜਿਹੜੇ ਪੈਰ ਨੇ ਖੁਰਨੇ ਸ਼ੁਰੂ ਹੋ ਜਾਂਦੇ ਨੇ।
ਮੈਂ ਇਹੀ ਕਹਿਣਾ ਚਾਹਾਂਗਾ ਕਿ ਰਾਵੀ ਦੀ ਮਾਰ ਹੇਠ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਕਾਫੀ ਜ਼ਿਆਦਾ ਪੀੜਤ ਹੋਇਆ। ਸਾਡੇ ਤਕਰੀਬਨ ਤਿੰਨ ਸੌ ਤੋਂ ਵੱਧ ਜਿਹੜੇ ਪਿੰਡ ਨੇ, ਉਹ ਹੜ੍ਹਾਂ ਦੀ ਪ੍ਰਭਾਵ ਦੇ ਨਾਲ ਮੱਕੀ ਲੋਕਾਂ ਦੇ ਘਰ ਬਾਰ, ਡੰਗਰ, ਚਾਰਾ, ਫਸਲਾਂ ਸਭ ਜਿਹੜੀਆਂ ਨੁਕਸਾਨ ਹੋਇਆ। ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਪਹਿਲੇ ਦਿਨ ਤੋਂ ਵੀ ਚੌਵੀ ਘੰਟੇ ਦਿਨ ਰਾਤ ਕੰਮ ਕਰ ਰਿਹਾ। ਸਾਡੇ ਅਫਸਰ ਸਾਹਿਬਾਨ ਤੁਸੀਂ ਵੇਖੇ ਹੋਵੋਗੇ, ਆਪ ਘਰ ਘਰ ਜਾ ਕੇ ਜੋ ਸਹੂਲਤਾਂ ਦਿੱਤੀਆਂ ਜਾਣੀਆਂ, ਜੋ ਉਹਨਾਂ ਨੂੰ ਲੋੜ ਹੈ, ਉਹ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਸਾਡੇ ਸੀ ਐਮ ਸਾਹਿਬ, ਪੰਜਾਬ ਸਰਕਾਰ ਵੱਲੋਂ ਜੋ ਨਿਸ਼- ਨਿਰਦੇਸ਼ ਆ ਰਹੇ ਨੇ ਤਾਂ ਕਿ ਕੋਈ ਵੀ ਸਾਡਾ ਗਰੀਬ ਪਰਿਵਾਰ, ਅਮੀਰ ਪਰਿਵਾਰ, ਮਿਡਲ ਪਰਿਵਾਰ ਕਿਸੇ ਤਰ੍ਹਾਂ ਦੀ ਰਾਹਤ ਸਮੱਗਰੀ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਇਸੇ ਹੀ ਨਿ- ਨਿਰਦੇਸ਼ ਅਨੁਸਾਰ ਅਸੀਂ ਜਿਹੜਾ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਘਰ ਘਰ ਆਪਣੇ ਪਿੰਡ ਵਾਈਜ਼ ਅਫਸਰ ਲਾਏ ਨੇ, ਉਹ ਇਨਸ਼ੋਰ ਕਰਾ ਰਹੇ ਆ ਕੋਈ ਵੀ ਗਰੀਬ ਖਾਣ ਪੀਣ ਤੋਂ, ਰਾਸ਼ਨ ਦੀਆਂ ਕਿੱਟਾਂ ਤੋਂ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਘਰ ਚੋ ਰਹੇ ਨੇ ਤਰਪਾਲਾਂ ਤੋਂ ਵਾਂਝਾ ਨਾ ਰਹਿ ਜੇ। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਸੀਗੀ ਕਿ ਇਨਸਾਨਾਂ ਤੋਂ ਬਾਅਦ ਜਿਹੜੀ ਹੈ ਸਾਡੇ ਡੰਗਰ, ਸਾਡੇ ਜਿਹੜੇ ਦੁਧਾਰੂ ਡੰਗਰ ਨੇ, ਉਹਨਾਂ ਲਈ ਚਾਰਾ, ਉਹਨਾਂ ਲਈ ਜਿਹੜੀ ਫੀਡ ਹੈ, ਉਹ ਵੀ ਅਸੀਂ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਨੂੰ ਲਗਾਇਆ ਹੋਇਆ ਕਿ ਘਰ ਘਰ ਪਹੁੰਚਾ ਕੇ ਲੋਕਾਂ ਨਾਲ ਗੱਲਬਾਤ ਕਰਕੇ ਜਿਹਨੂੰ ਵੀ ਲੋੜ ਹੈ ਉਹ ਪਹੁੰਚਾਇਆ ਜਾਵੇ। ਤੀਸਰਾ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਜ਼ਰੂਰੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ, ਹੁਣ ਜਿੱਥਾਂ ਧੁੱਪਾਂ ਚੜ੍ਹੀਆਂ, ਤੁਹਾਨੂੰ ਪਤਾ ਪਾਣੀ ਘੱਟ ਰਿਹਾ, ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਹੈਲਥ ਕੰਸਰਨ, ਕਿ ਇੱਥੇ ਵਿੱਚ ਜਿਹੜੀ ਹੈ ਬਿਮਾਰੀ ਫੈਲਣ ਦਾ ਡਰ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਡੰਗਰਾਂ 'ਚ ਬਿਮਾਰੀ ਫੈਲਣ ਦਾ ਡਰ ਹੈ ਅਤੇ ਇਸ ਸੰਬੰਧੀ ਜਿਹੜੇ ਸਿਵਲ ਸਰਜਨ ਆਫਿਸ ਹੈ, ਉਹਨਾਂ ਵੱਲੋਂ ਹਰ ਪਿੰਡ 'ਚ ਕੈਂਪ ਲਾਇਆ ਜਾ ਰਿਹਾ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਕਿ ਪਸ਼ੂ ਵੀ ਕੁਛ, ਜਿੱਥਾਂ ਸਾਡੇ ਕੁੱਤੇ, ਡੋਗਸ ਹੋ ਗਏ, ਬਿੱਲੀਆਂ ਹੋ ਗਈਆਂ, ਉਹ ਮਰੀਆਂ ਹੋ ਸਕਦੀਆਂ ਨਾ, ਮੁਸ਼ਕ ਫੈਲ ਸਕਦੀ ਹੈ। ਇਸ ਸੰਬੰਧੀ ਏ ਡੀ ਸੀ ਡੀ ਦਫ਼ਤਰ ਵੱਲੋਂ ਵੀ ਬੀ ਡੀ ਪੀ ਓ ਸਾਹਿਬਾਨਾਂ ਨੂੰ ਮੈਸੇਜ ਲਗਾਇਆ ਗਿਆ ਕਿ ਕੋਈ ਵੀ ਇਹੋ ਜਿਹਾ ਪਸ਼ੂ ਮਰਿਆ ਦਿਖਦਾ, ਤੁਰੰਤ ਉਹਨੂੰ ਡਿਸ ਪ੍ਰੋਪਰ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾਵੇ। ਅਤੇ ਇਸ ਸੰਬੰਧੀ ਆਉਣ ਵਾਲੇ ਸਮੇਂ 'ਚ ਮੱਛਰ ਮੱਖੀਆਂ ਉਹ ਵੀ ਜਿਹੜੀਆਂ ਫੈਲਣ ਦਾ, ਮਲੇਰੀਆ, ਡੇਂਗੂ ਫੈਲਣ ਦਾ ਚਾਂਸ ਹੈ, ਅਸੀਂ ਫੋਗਿੰਗ ਮਸ਼ੀਨਾਂ ਦੇ ਦਿੱਤੀਆਂ ਐਂਡ ਇੰਸ਼ੋਰ ਕਰਾ ਰਿਹਾ ਕਿ ਹਰ ਪਿੰਡ 'ਚ ਜਿਹੜੀ ਇਹਨਾਂ ਨੂੰ ਮਾਰਨ ਲਈ ਦਵਾਈ ਜਿਹੜੀ ਹੈ, ਫੋਗਿੰਗ ਜਿਹੜੀ ਉਹ ਕੀਤੀ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦਾ ਵੀ ਜਾਨੀ ਜਿਹੜਾ ਨੁਕਸਾਨ ਹੈ ਨਾ ਹੋ ਸਕੇ। ਜੋ ਹੋ ਗਿਆ, ਅਸੀਂ ਸਾਰੇ ਆਪਣੇ ਗੁਰਦਾਸਪੁਰ ਜ਼ਿਲ੍ਹਾ ਵਾਸੀਆਂ ਨਾਲ, ਪੂਰੇ ਪੰਜਾਬ ਦੇ ਨਾਲ ਤਹਿ ਦਿਲੋਂ ਖੜ੍ਹੇ ਹਾਂ। ਐਂਡ ਪ੍ਰਸ਼ਾਸਨ ਦੀ ਅਸੀਂ ਗੱਲ ਕਰੀਏ, ਸਾਡੀਆਂ ਟੀਮਾਂ ਚੌਵੀ ਘੰਟੇ ਕੰਮ ਕਰ ਰਹੀਆਂ ਐਂਡ ਇੰਸ਼ੋਰ ਕਰਾ ਰਹੀਆਂ ਨਿੱਕੀ ਤੋਂ ਨਿੱਕੀ ਚੀਜ਼। ਮੈਂ ਕਹਾਂਗਾ ਕਿ ਕਿਸੇ ਨੂੰ ਚੱਪਲ ਦੀ, ਕੱਪੜਿਆਂ ਦੀ ਲੋੜ ਹੈ, ਉਹ ਵੀ ਅਸੀਂ ਜਿਹੜੀਆਂ ਨਾਲ ਹੋ ਕੇ ਜਿਹੜੀ ਹੈ।